ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ ਬੀ ਐਸ ਇਲੈਕਟ੍ਰੋਨਿਕਸ ਤੋਂ ਅਤੇ ਆਪਣਾ YouTube channel Ludhiana local. ਅੱਜ ਆਪਾਂ ਆਏ ਹਾਂ ਕਸਟਮਰ ਦੇ ਘਰੇ, ਉਹਨਾਂ ਦੇ ਨਵਾਂ ਇਨਵਰਟਰ ਬੈਟਰੀ ਇੰਸਟਾਲ ਕਰਨਾ ਅਤੇ ਆਪਾਂ ਲਗਾ ਰਹੇ ਹਾਂ EAPRO company ਦਾ ਸੋਲਰ M P P T inverter ਅਤੇ ਨਾਲ lithium battery. ਕਸਟਮਰ ਦੇ ਘਰੇ ਪਹਿਲਾਂ ਲੈਡ ਸੈੱਲ ਬੈਟਰੀ ਵਾਲਾ ਸਿਸਟਮ ਲੱਗਿਆ ਹੋਇਆ, ਦੋ ਬੈਟਰੀਆਂ ਜਿੱਦਾਂ ਕਿ ਤੁਸੀਂ ਪਹਿਲਾਂ ਦੇਖੀਆਂ, ਉਹ ਤੇਜ਼ਾਬ ਵਾਲੀਆਂ ਬੈਟਰੀਆਂ ਸੀ ਅਤੇ ਕਸਟਮਰ ਕਾਫੀ ਨਿਰਾਸ਼ ਸੀ ਉਹਦੇ ਤੋਂ। ਇੱਕ ਤਾਂ ਬੈਟਰੀਆਂ ਵੀ ਅਲੱਗ-ਅਲੱਗ ਕੰਪਨੀ ਦੀਆਂ, ਚਲੋ ਉਹ ਤਾਂ ਗੱਲ ਵੱਖਰੀ ਹੈਗੀ, ਪਰ ਉਹ ਤੋਂ ਦੁਖੀ ਇਸ ਕਰਕੇ ਸੀਗਾ ਕਿ ਉਹ ਬੈਕਅਪ ਨਹੀਂ ਸੀ ਪ੍ਰੋਪਰ ਦੇ ਪਾਉਂਦੀਆਂ, ਕੋਈ ਬੈਟਰੀ ਚਾਰਜ ਹੁੰਦੀ ਸੀ, ਕਈ ਵਾਰ ਨਹੀਂ ਹੁੰਦੀ ਸੀ ਅਤੇ ਗਾਹਕ ਪੈਸੇ ਲਾ ਕੇ ਵੀ ਦੁਖੀ ਸੀਗਾ ਉਹਦੇ 'ਤੇ। ਹੁਣ ਉਹ ਚਾਹੁੰਦਾ ਸੀ ਵੀ ਮੈਨੂੰ ਇੱਦਾਂ ਦਾ ਸਿਸਟਮ ਮਿਲੇ ਵੀ ਜਿਹੜਾ ਤਾਂ ਮੇਰਾ ਲੋਡ ਕਪੈਸਿਟੀ ਵੀ ਮੇਰੀ ਵੱਧ ਜਾਵੇ ਅਤੇ ਨਾਲ ਮੈਨੂੰ ਬੈਟਰੀ ਦੇ ਝੰਜਟ ਤੋਂ ਛੁਟਕਾਰਾ ਮਿਲ ਜਾਵੇ। ਮੈਂ ਪਾਣੀ ਪੂਣੀ ਦੇ ਚੱਕਰ ਦੇ ਵਿੱਚੋਂ ਕਾਫੀ ਜੱਦੋ ਜਹਿਦ ਤੋਂ ਬਾਅਦ, ਕਾਫੀ ਨੱਠ ਭੱਜ ਜਿੱਦਾਂ ਆਪਾਂ ਕਹਿ ਦਈਏ, ਆਪਾਂ ਬੰਦਾ ਕਰਦਾ ਹੀ ਹੈ ਕਿਸੇ ਚੀਜ਼ ਨੂੰ ਲੱਭਣ ਦੀ ਖਾਤਰ, ਅਤੇ ਕੀਤੀ ਤਾਂ ਉਹਨੂੰ ਆਖਰ YouTube ਤੋਂ ਇੱਕ ਵੀਡੀਓ ਮਿਲੀ ਜਿਹੜੀ ਕਿ ਸਾਡੇ ਵੱਲੋਂ ਬਣਾਈ ਗਈ ਸੀ ਆਪਣਾ ਸੇਵਕ ਸਿੰਘ ਜੀ ਨਾਲ, ਸਰਦਾਰ ਜੀ ਨਾਲ, ਅਤੇ YouTube ਦੇ ਉੱਤੇ ਆਪਾਂ ਵੀਡੀਓ ਪਾਈ, ਜਿੱਥੋਂ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਲੁਧਿਆਣੇ ਦੇ ਵਿੱਚ ਬੀ ਐਸ ਇਲੈਕਟ੍ਰੋਨਿਕਸ ਤੋਂ ਇਹ ਚੀਜ਼ਾਂ ਮਿਲ ਰਹੀਆਂ ਨੇ। ਅਤੇ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਅਤੇ ਉੱਥੇ ਫਿਰ ਸਾਡੇ ਨਾਲ ਗੱਲਬਾਤ ਕਰਕੇ ਫਿਰ ਉਹਨਾਂ ਨੇ ਸਾਡੇ ਕੋਲ ਇਨਵਰਟਰ ਅਤੇ ਬੈਟਰੀ lithium ਵਾਲੀ, ਜਿਹੜੀ ਕਿ ਪੱਚੀ ਪੁਆਇੰਟ ਛੇ ਵੋਲਟ ਦੀ ਔਰ ਛੱਬੀ ਸੌ ਵਾਟ ਦੀ ਬੈਟਰੀ ਹੈਗੀ ਆ, ਉਹ ਬੈਟਰੀ ਸਾਡੇ ਤੋਂ ਖਰੀਦੀ ਉਹਨਾਂ ਨੇ ਅਤੇ ਉਹਨਾਂ ਨੇ ਕਿਹਾ ਵੀ ਇਹਨੂੰ ਹੁਣ ਸਾਡੇ ਘਰੇ ਤੁਸੀਂ ਫਿੱਟ ਵੀ ਕਰਕੇ ਆਉਣਾ। ਅਤੇ ਅਸੀਂ ਬੰਦੇ ਭੇਜੇ ਆਪਣੇ ਨਾਲ ਅਤੇ ਮੈਂ ਖੁਦ ਵੀ ਆਪ ਨਾਲ ਗਿਆ ਅਤੇ ਉਹਨਾਂ ਦੇ ਉਹ ਬੈਟਰੀ ਇੰਸਟਾਲ ਕੀਤੀ। ਅਤੇ ਹੁਣ ਦੇਖੋ ਇਹ ਓਪਨ ਬਾਕਸਿੰਗ ਹੋ ਰਹੀ ਆ। ਉਹ ਪਹਿਲਾਂ ਆਪਾਂ ਇਨਵਰਟਰ ਖੋਲ੍ਹਿਆ, ਆਹ ਹੁਣ ਆਪਣੀ ਬੈਟਰੀ ਹੈਗੀ ਆ ਪੱਚੀ ਪੁਆਇੰਟ ਛੇ ਵੋਲਟ ਛੱਬੀ ਸੌ ਵਾਟ ਦੀ lithium battery ਹੈ, ਜਿਹਦੇ ਵਿੱਚ ਅਸੀਂ ਦਸ ਸਾਲ ਦੀ ਵਾਰੰਟੀ ਕਰਦੇ ਹਾਂ ਕੰਪਨੀ ਵੱਲੋਂ। ਇਹ 'ਚ ਪੰਜ ਸਾਲ ਗਰੰਟੀ ਔਰ ਪੰਜ ਸਾਲ ਵਾਰੰਟੀ। ਕਸਟਮਰ ਇਸ ਚੀਜ਼ ਨੂੰ ਲੈ ਕੇ ਵੀ ਬਹੁਤ ਖੁਸ਼ ਸੀਗਾ ਕਿ ਵਾਰੰਟੀ ਔਰ ਗਰੰਟੀ ਦੋਨੇ ਚੀਜ਼ਾਂ ਆਪਾਂ ਕਸਟਮਰ ਨੂੰ ਕਲੀਅਰ ਕਰਕੇ ਦੱਸਿਆ, ਨਹੀਂ ਤਾਂ ਲੋਕੀ ਕਹਿੰਦੇ ਦਸ ਸਾਲ ਵਾਰੰਟੀ ਜੀ, ਦਸ ਸਾਲ, ਫਿਰ ਬਾਅਦ 'ਚੋਂ ਕਸਟਮਰ ਮੁਸ਼ ਉਹਨੂੰ ਕਾਫੀ ਮੁਸ਼ਕਲਾਂ ਪੇਸ਼ ਹੁੰਦੀਆਂ ਵੀ ਤੁਸੀਂ ਵੇਚਣ ਵੇਲੇ ਕੋਈ ਚੀਜ਼ ਹੋਰ ਕਹੀ ਆ ਅਤੇ ਬਾਅਦ 'ਚੋਂ ਹੁਣ ਕੁਛ ਹੋਰ ਕਹੀ ਜਾਂਦੀ ਹੈਗੇ ਆ। ਪਰ ਇਹ ਚੀਜ਼ਾਂ ਆਪਾਂ ਸਾਰਾ ਕੁਛ ਕਲੀਅਰ ਕਰਕੇ ਚੱਲਦੇ ਹਾਂ ਵੀ ਗਰੰਟੀ ਔਰ ਵਾਰੰਟੀ ਦਾ ਫੰਡਾ ਆਪਾਂ ਪਹਿਲਾਂ ਹੀ ਕਲੀਅਰ ਕਰੀਦਾ ਵੀ ਗਰੰਟੀ ਕੀ ਹੈ, ਵਾਰੰਟੀ ਕੀ ਚੀਜ਼ ਹੈਗੀ ਹੈ। ਅਤੇ ਹੁਣ ਆਪਾਂ ਬੈਟਰੀ ਨੂੰ ਇਹਨੂੰ ਕਰਦੇ ਪਏ ਅਨਬਾਕਸਿੰਗ। ਇਹ DURAMEXX company ਦੀ ਬੈਟਰੀ ਹੈ ਜੀ, ਇਹ ਪੱਚੀ ਪੁਆਇੰਟ ਛੇ ਵੋਲਟ ਦੀ। ਔਰ ਸਭ ਤੋਂ ਵੱਡੀ ਗੱਲ ਹੈ, ਇਹ ਬੈਟਰੀ ਜਿਹੜੀ ਆਪਣੀ ਸਮਾਰਟ ਬੀ ਐਮ ਐਸ ਦੇ ਨਾਲ ਆਉਂਦੀ ਹੈ। ਉੱਤੇ ਦੇਖੋ ਆਪਣਾ ਕਿਊ ਆਰ ਕੋਡ ਵੀ ਬੈਟਰੀ ਦੇ ਉੱਪਰ ਲੱਗੇ ਹੋਏ ਨੇ, ਜਿਹਨੂੰ ਸਕੈਨ ਕਰਕੇ ਕਸਟਮਰ ਬੈਟਰੀ ਦਾ ਸਾਰਾ ਹੀ ਹਾਲ ਚਾਲ, ਜਿੱਦਾਂ ਬੈਟਰੀ ਦੇ ਵਿੱਚ ਕਿੰਨੇ ਸਾਈਕਲ ਨੇ ਔਰ ਕਿੰਨੇ ਆਪਾਂ ਵਰਤ ਲਏ, ਕਿੰਨੇ ਘੰਟੇ ਨੇ ਸਾਨੂੰ ਟਾਈਮ ਦੇਣਾ ਔਰ ਕਿੰਨੇ ਘੰਟੇ 'ਚ ਸਾਡੀ ਬੈਟਰੀ ਚਾਰਜ ਹੋ ਜਾਏਗੀ, ਉਹ ਸਾਰਾ ਕੁਛ ਇੱਥੋਂ ਪਤਾ ਲੱਗ ਜਾਂਦਾ ਕਸਟਮਰ ਨੂੰ।
ਇਹ ਹੁਣ ਆਪਣੇ ਕੋਲੇ ਦੋਨੇ ਇਨਵਰਟਰ ਤੇ ਬੈਟਰੀ ਆਪਾਂ ਦੇਖ ਰਹੇ ਹਾਂ ਵੀਡੀਓ 'ਚ। ਇਹ ਹੁਣ ਆਪਾਂ ਇਹਨੂੰ ਫਿੱਟ ਕਰਾਂਗੇ ਜਾ ਕੇ। ਆਹ ਜੋ ਜਗ੍ਹਾ ਪਹਿਲਾਂ ਜਿੱਥੇ ਲੱਗਿਆ ਹੋਇਆ ਸੀਗਾ ਇਨਵਰਟਰ ਬੈਟਰੀ, ਦੇਖੋ ਨੀਚੇ ਕਿੱਦਾਂ ਤੇਜ਼ਾਬ ਡੁੱਲ ਡੁੱਲ ਕੇ ਖਰਾਬ ਹੋਇਆ ਪਿਆ ਸੀ। ਆਹ ਉਹਨਾਂ ਦਾ ਪੁਰਾਣਾ ਇਨਵਰਟਰ, ਇਹਨੂੰ ਹੁਣ ਆਪਾਂ ਚੇਂਜ ਕਰਾਂਗੇ। ਇਹਦੀ ਜਗ੍ਹਾ ਹੁਣ ਆਪਾਂ ਆਪਣੇ ਵਾਲਾ EAPRO company ਦਾ M P P T inverter ਜਿਹੜਾ ਸੋਲਰ ਵਾਲਾ, ਉਹਨੂੰ ਲਗਾਵਾਂਗੇ। ਅਤੇ DURAMEXX ਦੀ ਬੈਟਰੀ ਆ ਨਾਲ ਆਪਣੇ ਕੋਲੇ ਪੱਚੀ ਪੁਆਇੰਟ ਛੇ ਵੋਲਟ ਛੱਬੀ ਸੌ ਵਾਟ ਦੀ। ਕਸਟਮਰ ਦੇ ਘਰੇ ਹਜੇ ਕਹਿ ਲਓ ਕਿ ਸੋਲਰ ਨਹੀਂ ਹੈਗਾ, ਉਹ ਇਨ ਫਿਊਚਰ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਸੋਲਰ ਵਾਲਾ ਇਨਵਰਟਰ ਹੁਣ ਲਗਾਇਆ। ਅਤੇ ਹੁਣ ਆਪਾਂ ਇਹਦੇ ਕਨੈਕਸ਼ਨ ਜਿਹੜੇ ਹੈਗੇ ਆ ਉਸ ਹਿਸਾਬ ਨਾਲ ਕਰਨੇ ਆ ਵੀ ਹਜੇ ਸੋਲਰ ਨਹੀਂ ਇੰਸਟਾਲ ਕਰਨਾ। ਆਹ ਇਹਦਾ ਬੈਕ ਪੁਆਇੰਟ ਇਨਵਰਟਰ ਦਾ, ਜਿੱਥੋਂ ਇਹਨੂੰ ਖੋਲ੍ਹ ਕੇ ਆਪਾਂ ਇੱਥੋਂ ਇਹਦੇ ਕਨੈਕਸ਼ਨ ਚੱਕਾਂਗੇ ਤਾਰਾਂ ਦੇ। ਇੱਥੋਂ ਤਾਰਾਂ ਦੇ ਕਨੈਕਸ਼ਨ ਨਿਊਟਰਲ ਔਰ ਫੇਸ ਔਰ ਆਊਟਪੁੱਟ, ਇਹ ਤਿੰਨ ਚੀਜ਼ਾਂ। ਜਿਹੜੀ ਉੱਪਰਲੀ ਡੱਬੀ ਸੀਗੀ ਇਹ ਸੀਗੀ ਸੋਲਰ ਵਾਲੇ ਪੁਆਇੰਟ ਦੀ, ਪਰ ਇੱਥੇ ਆਪਣੇ ਕੋਲ ਹਜੇ ਸੋਲਰ ਦਾ ਕਨੈਕਸ਼ਨ ਨਹੀਂ ਹੈਗਾ, ਇਸ ਲਈ ਇੱਥੇ ਸੋਲਰ ਨਹੀਂ ਫਿੱਟ ਹੋਣਾ। ਜਿਹੜੀ ਨੀਚੇ ਵਾਲੀ ਡੱਬੀ ਹੈਗੀ ਆ ਉੱਥੇ ਆਪਾਂ ਕਨੈਕਸ਼ਨ ਮੇਨ ਦੇ ਕਰਾਂਗੇ। ਮੇਨ ਦੇ ਕਨੈਕਸ਼ਨ ਕਰਕੇ ਇਹਨੂੰ ਆਪਾਂ ਚਾਲੂ ਕਰਾਂਗੇ। ਹੁਣ ਕੇ ਜਦੋਂ ਕਨੈਕਸ਼ਨ ਕਰ ਰਹੇ ਸੀ ਲਾਈਟ ਬੰਦ ਹੋ ਗਈ ਸੀ ਉਦੋਂ, ਤਾਂ ਕਰਕੇ ਹਨੇਰਾ ਹੋ ਗਿਆ ਉੱਥੇ, ਅਤੇ ਆਪਾਂ ਮੋਬਾਇਲ ਚਲਾ ਕੇ ਉੱਥੇ ਲਾਈਟ ਕੀਤੀ ਰੋਸ਼ਨੀ ਦੇ ਵਿੱਚ ਆਪਾਂ ਹੁਣ ਇਹ ਕੰਮ ਕਰ ਰਹੇ ਹਾਂ। ਨਿਊਟਰਲ, ਫੇਸ ਅਤੇ ਆਊਟਪੁੱਟ ਦੀਆਂ ਤਾਰਾਂ ਉਹ ਆਪਾਂ ਲਗਾਵਾਂਗੇ ਇੱਥੇ। ਲਓ ਜੀ, ਇਹ ਆਪਣਾ ਹੁਣ ਸਟਾਰਟ ਹੋ ਗਿਆ, ਚੱਲ ਪਿਆ। ਬੈਟਰੀ ਦੇ ਵਿੱਚ ਲਾਈਟ ਆ ਗਈ ਹੈ ਗ੍ਰੀਨ ਕਲਰ ਦੀ, ਔਰ ਇਹਦੇ ਉੱਪਰ ਵੀ ਡਿਸਪਲੇ ਆ ਗਈ ਹੈ। ਇਹਦੇ ਵਿੱਚ ਕਈ ਤਰ੍ਹਾਂ ਦੀ ਸੈਟਿੰਗ ਕਰਨੀ ਪੈਂਦੀ ਹੈ, ਵੈਸੇ ਤਾਂ ਬਾਈ ਡਿਫਾਲਟ ਸੈਟਿੰਗ ਕੀਤੀ ਹੁੰਦੀ ਹੈ, ਪਰ ਇਹਦੇ ਵਿੱਚ ਜਿੱਦਾਂ ਆਪਾਂ ਕੋਈ ਅੰਪੇਅਰ ਵਗੈਰਾ ਚੈੱਕ ਕਰਨੇ ਹੋਣ ਜਾਂ ਕਿੰਨੇ ਅੰਪੇਅਰ ਦੀ ਆਪਾਂ ਸੈਟਿੰਗ ਕਰਨੀ ਹੈਗੀ ਤਾਂ ਉਹਨੇ ਆਪਾਂ ਕਰ ਸਕਦੇ ਹਾਂ। ਇਹ ਹੁਣ ਆਪਣਾ ਫਿੱਟ ਹੋ ਗਿਆ ਸਾਰਾ ਅਤੇ ਚੱਲ ਪਿਆ। ਇਹਦੇ 'ਤੇ ਹੁਣ ਲੋਡ ਵੀ ਪਾ ਰਹੇ ਹਾਂ ਆਪਾਂ ਅਤੇ ਕਸਟਮਰ ਨੂੰ ਚੈੱਕ ਕਰਵਾ ਰਹੇ ਹਾਂ ਵੀ ਕਿਸ ਤਰ੍ਹਾਂ ਇਹਦੀ ਪਰਫੋਰਮੈਂਸ ਹੈਗੀ ਅਤੇ ਕੀ ਇਹ ਕੰਮ ਕਰ ਰਿਹਾ ਹੈਗਾ। ਡਿਸਪਲੇ ਦਾ ਕੰਟਰਾਸਟ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਨਜ਼ਰ ਘੱਟ ਆਉਂਦਾ ਵੈਸੇ ਵਿੱਚੋਂ, ਕੋਸ਼ਿਸ਼ ਕੀਤੀ ਹੈ ਵਿੱਚੋਂ ਦੇਖਣ ਦੀ। ਹਾਂ, ਹੁਣ ਜਿੱਦਾਂ ਦੋ ਸੌ ਦਸ ਵੋਲਟ ਸ਼ੋਅ ਕਰ ਰਿਹਾ, ਸਤਾਈ ਪੁਆਇੰਟ ਤਿੰਨ ਬੈਟਰੀ ਦੇ ਵੋਲਟੇਜ ਸ਼ੋਅ ਕਰ ਰਿਹਾ, ਲੋਡ ਜ਼ੀਰੋ ਪਰਸੈਂਟੇਜ ਹੈ ਔਰ ਜ਼ੀਰੋ ਅੰਪੇਅਰ ਇਹ ਸੋਲਰ ਦੇ ਦਿਖਾ ਰਿਹਾ ਵੀ ਹਜੇ ਆਪਣੇ ਕੋਲੇ ਹੈ ਨਹੀਂ ਕੁਛ ਵੀ ਸੋਲਰ, ਤਾਂ ਉੱਥੇ ਜ਼ੀਰੋ ਸ਼ੋਅ ਕਰ ਰਿਹਾ ਹੈਗਾ। ਇਹ ਟਾਈਮ ਹੈਗਾ ਜੀ ਹਜੇ, ਇਹ ਹੈਗਾ ਪੱਚੀ ਪੁਆਇੰਟ ਛੇ ਵੋਲਟ ਬੈਟਰੀ ਦੇ ਵੋਲਟੇਜ ਸ਼ੋਅ ਕਰ ਰਿਹਾ। ਇਸ ਟਾਈਮ ਲੋਡ ਪਿਆ ਹੋਇਆ ਨਾ, ਲੋਡ ਨਹੀਂ, ਹਾਂ ਲੋਡ ਪਿਆ ਹੋਇਆ, ਇੱਕ ਪਰਸੈਂਟ ਲੋਡ ਚੱਲ ਰਿਹਾ ਹਜੇ।
ਸੀ ਦੇ ਹਿਸਾਬ ਨਾਲ।
ਬਾਕੀ
ਇਹ ਡਿਸਪਲੇ ਤੇ ਕੀ ਕੀ ਆਉਂਦਾ
ਸਾਰਾ ਕੁਝ ਆਉਂਦਾ ਜੀ, ਵੋਲਟੇਜ, ਅੰਪੇਅਰ, ਟਾਈਮ।
ਹੈ? ਅੱਛਾ। ਹੂੰ ਹੂੰ ਹੂੰ।
ਹੁਣ ਆਪਾਂ ਕਸਟਮਰ ਦਾ ਰਿਵਿਊ ਲੈਂਦੇ ਹਾਂ ਜੀ, ਇੱਥੇ ਗੱਲਬਾਤ ਕਰਦੇ ਹਾਂ ਕਸਟਮਰ ਦੇ ਨਾਲ। ਆਓ ਦੇਖੀਏ ਕਸਟਮਰ ਆਪਣੇ ਨਾਲ ਕੀ ਗੱਲਬਾਤ ਕਰਦਾ, ਚੈੱਕ ਕਰਦੇ ਹਾਂ ਅੱਗੇ। ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਵਿੱਚ ਇੱਕ ਤਾਂ ਇਹ ਹੈ ਵੀ ਜਿਹੜੀ ਪਹਿਲਾਂ ਸੀਗੀ ਟਿਊਬਲਰ ਬੈਟਰੀ, ਉਹਨਾਂ ਨੇ ਆਹ ਥਾਂ ਥੂੰ ਬਹੁਤ ਖਰਾਬ ਕੀਤਾ ਹੋਇਆ ਸੀਗਾ ਅਤੇ ਉਹਦਾ ਝੰਜਟ ਬੜਾ ਸੀਗਾ। ਇਹਦਾ ਹੁਣ ਜਾਪਦਾ ਵਾ ਵੀ ਕੋਈ ਇੱਦਾਂ ਦੀ ਪਰੇਸ਼ਾਨੀ ਨਹੀਂ ਆਊਗੀ, ਕੋਈ ਐਸਿਡ ਪਾਉਣ ਦੀ ਲੋੜ ਨਹੀਂ, ਪਾਣੀ ਬਦਲੀ ਕਰਨ ਦੀ ਲੋੜ ਨਹੀਂ, ਉਹ ਵੀ ਹੋ ਸਕਦਾ। ਅਤੇ ਇਨ ਫਿਊਚਰ ਜਿਹੜਾ ਆਉਣ ਵਾਲਾ ਸਮਾਂ ਵਾ, ਉਹ ਵੀ ਸੋਲਰ ਦਾ ਹੀ ਆ, ਅਤੇ ਉਹਦੇ ਹਿਸਾਬ ਦੇ ਨਾਲ ਫਿਰ ਆਉਣ ਵਾਲੀ ਟੈਕਨੋਲੋਜੀ ਹੈ, ਸੋ ਇਸ ਲਈ ਲਗਵਾਇਆ ਵਾ ਅਤੇ ਕੋਸਟ ਤਾਂ ਕਾਫੀ ਆ।
ਸੋਲਰ ਦਾ ਹੀ। ਹਾਂਜੀ ਹਾਂਜੀ। ਕੋਸਟ ਤਾਂ ਇਫੈਕਟਿਵ ਇਫੈਕਟਿਵ ਬਣਦੀ ਹੈ ਵੀ ਜਿੱਦਾਂ ਦਾ ਟਾਈਮ ਪੈਂਦਾ ਉਸ ਹਿਸਾਬ ਨਾਲ ਕੋਸਟ।
ਹਾਂ, ਬਾਕੀ ਕੰਸੈਸ਼ਨ ਕੋਈ ਬਹੁਤਾ ਤੁਸੀਂ ਦਿੱਤਾ ਨਹੀਂ।
ਕੰਸੈਸ਼ਨ ਦੀ ਗੱਲ ਜਿਹੜੀ ਹੈਗੀ ਆ, ਉਹ ਮਟੀਰੀਅਲ ਕੋਸਟ ਜ਼ਿਆਦਾ ਹੋਣ ਕਰਕੇ ਉਹ ਕੰਸੈਸ਼ਨ ਉਸ ਹਿਸਾਬ ਨਾਲ ਹੀ ਚੱਲਦਾ ਜੀ।
ਹੂੰ। ਹਾਂ, ਬਾਕੀ ਜਿਸ ਹਿਸਾਬ ਨਾਲ ਗਰੰਟੀ ਵਾਰੰਟੀ ਆ, ਉਸ ਹਿਸਾਬ ਨਾਲ ਲੱਗਦਾ ਵਾ ਵੀ ਜੇ ਦਸ ਸਾਲ ਦੀ ਇਹ ਗਰੰਟੀ ਇਹ ਕਹਿ ਰਹੇ ਆ ਵੀ ਦਸ ਸਾਲ ਦੀ, ਦਸ ਪੰਜ ਸਾਲ ਦੀ ਵਾਰੰਟੀ, ਪੰਜ ਸਾਲ ਦੀ ਗਰੰਟੀ, ਅਤੇ ਉਹ ਵੀ ਇੱਕ ਕਾਫੀ ਵੱਡਾ ਮਤਲਬ ਮੈਟਰ ਕਰਦੀ ਹੈ ਚੀਜ਼ ਇਹ।
ਹਾਂਜੀ ਹਾਂਜੀ ਵਾਰੰਟੀ। ਹਾਂਜੀ। ਹੂੰ।
ਅਤੇ ਉਹਦੇ ਨਾਲ ਥੋੜ੍ਹਾ ਜਿਹਾ ਬੰਦੇ ਦਾ ਵਿਸ਼ਵਾਸ ਵੱਧਦਾ ਵਾ ਵੀ ਇੰਨੀ ਗਰੰਟੀ ਅਤੇ ਵਾਰੰਟੀ ਕੰਪਨੀ ਜਿਹੜੀ ਦੇ ਰਹੀ ਆ, ਤਾਂ ਉਹ ਚੀਜ਼ ਜਿਹੜੀ ਆ ਵਧੀਆ ਹੋਊਗੀ। ਅਤੇ ਬਾਕੀ ਤਾਂ ਚਲਾਏ 'ਤੇ ਪਤਾ ਆ।
ਬਾਕੀ ਤੇ ਲੋਡ ਪਾ ਕੇ ਆਪਾਂ ਚਲਾ ਕੇ ਦਿਖਾਇਆ, ਜਿੱਦਾਂ ਸਾਰਾ ਲੋਡ ਚੱਕਿਆ।
ਲੋਡ ਪਾ ਕੇ ਚਲਾ ਕੇ ਦੇਖ ਲਿਆ, ਸੱਠ ਪਰਸੈਂਟ ਲੋਡ ਇਹਦੇ 'ਤੇ ਪਾ ਕੇ ਚੈੱਕ ਕਰਕੇ ਦੇਖ ਲਿਆ। ਪ੍ਰੈਸ ਵੀ ਚਲਾ ਲਈ, ਏ ਸੀ ਨਹੀਂ ਚਲਾਇਆ ਅਤੇ ਮੋਟਰ ਨਹੀਂ ਚਲਾਈ, ਬਾਕੀ ਸਾਰਾ ਲੋਡ ਪਾ ਕੇ ਦੇਖ ਲਿਆ ਵਾ।
ਹੂੰ ਹੂੰ
ਅਤੇ ਬਾਕੀ
ਇਹਨਾਂ ਦਾ ਇਸ ਤਰ੍ਹਾਂ ਹਜੇ ਇਕੱਲਾ ਇਨਵਰਟਰ ਔਰ ਬੈਟਰੀ ਹੀ ਇੰਸਟਾਲ ਕੀਤਾ ਗਿਆ, ਹਜੇ ਉੱਤੇ ਸੋਲਰ ਨਾਲ ਨਹੀਂ ਜੋੜਿਆ ਗਿਆ, ਹਜੇ ਸੋਲਰ ਹਜੇ ਨਹੀਂ ਸੀਗਾ।
ਆਹ ਸੋਲਰ ਨਾਲ ਨਹੀਂ ਜੁੜਿਆ।
ਜੇ ਸੋਲਰ ਨਾਲ ਲੱਗਿਆ ਹੁੰਦਾ ਤਾਂ ਇੱਕ ਤੇ ਡੇਢ ਟਨ ਦਾ ਇਨਵਰਟਰ ਏਸੀ ਬੜੇ ਆਰਾਮ ਨਾਲ ਰਨ ਕਰਨਾ ਸੀ ਇਹਦੇ ਉੱਤੇ।
ਹੂੰ
ਹਜੇ ਸਿਰਫ ਫਿਲਹਾਲ ਹਜੇ ਇਕੱਲਾ ਇਨਵਰਟਰ ਔਰ ਬੈਟਰੀ ਹੀ ਲਗਾਇਆ ਗਿਆ। ਪਹਿਲਾਂ ਆਲਰੇਡੀ ਇਹਨਾਂ ਦੇ ਦੋ ਬੈਟਰੀਆਂ ਇਨਵਰਟਰ ਲੱਗਿਆ ਸੀ, ਉਹ ਤੇਜ਼ਾਬ ਵਾਲਾ ਸੀ। ਨੀਚੇ ਤੁਸੀਂ ਦੇਖਿਆ ਹੀ ਫਰਸ਼ ਸਾਰਾ ਖਰਾਬ ਹੋਇਆ ਪਿਆ, ਜਿਹਦੀ ਵਜ੍ਹਾ ਕਰਕੇ ਆਪਾਂ ਇੱਥੋਂ ਇਹਨਾਂ ਨੂੰ ਚੇਂਜ ਕੀਤਾ ਗਿਆ।
ਹੂੰ। ਉਹ ਪੁਰਾਣਾ ਇਨਵਰਟਰ ਸੀਗਾ, ਆਹ ਵਾਲਾ।
ਉਹ ਪੁਰਾਣਾ ਇਨਵਰਟਰ ਸੀਗਾ ਜੀ ਉਹ ਵਾਲਾ।
ਹੂੰ।
ਬੈਟਰੀਆਂ ਬਾਹਰ ਆਪਾਂ ਪਹਿਲਾਂ ਕੱਢਤੀਆਂ ਇੱਥੋਂ, ਇੱਥੇ ਹੁਣ ਲਗਾ ਦਿੱਤਾ ਗਿਆ ਜੀ। ਚਲੋ ਠੀਕ ਹੈ ਜੀ, ਧੰਨਵਾਦ।